ਇੰਨਾ ਵਧੀਆ ਮਾਹੌਲ ਘਰ ਦਾ ਹੁੰਦਾ ਹੈ, ਮਤਲਬ ਤੁਸੀਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ, ਇੱਕਦਮ ਪਾਣੀ ਆ ਜਾਏ, ਕਿੱਦਾਂ ਦਾ ਮਾਹੌਲ?
ਇੱਕਦਮ ਕਾਲਜਾ ਨਿਕਲ।
ਪਰਿਵਾਰ ਰੋ ਰੋ ਕੇ ਆਪਣੇ ਹਾਲ ਦੱਸ ਰਹੇ ਨੇ। ਮਤਲਬ ਹਰੇਕ ਚੀਜ਼ ਇਹਨਾਂ ਦੇ ਕੋਲ ਸੁਵਿਧਾ ਜਿਹੜੀ ਉਪਲਬਧ ਹੈ, ਪਰ ਉਸ ਦੇ ਬਾਵਜੂਦ ਵੀ ਜਦੋਂ ਪਾਣੀ ਆਉਂਦਾ ਫਿਰ ਇਹਨਾਂ ਪਰਿਵਾਰਾਂ ਦਾ ਉਹਦੇ ਉੱਤੇ ਵੱਸ ਨਹੀਂ ਚੱਲਦਾ। ਆਹ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਕੱਪੜੇ, ਪੱਖੇ, ਆ ਪਸ਼ੂ, ਸਾਰਾ ਮਤਲਬ ਸਾਰਾ ਕੁਝ ਤਹਿਸ ਨਹਿਸ ਹੋਇਆ ਪਿਆ।
ਚਾਲੀ ਪੰਤਾਲੀ ਘਰ ਨੇ ਬੰਨ ਤੇ ਵੀ, ਹੋਰ ਸਭ ਇਸ ਇਹੋ ਹੀ ਹਾਲ ਹੈ ਸਾਰਿਆਂ ਦਾ।
ਓਹੋ, ਅੱਛਾ ਜੀ। ਅੱਜ ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਮਦੀਦ ਦੇ ਵਿੱਚ ਮੌਜੂਦ ਹਾਂ, ਜਿੱਥੋਂ ਕਿ ਇਹ ਪੁਲ ਹੈ। ਪੁਲ ਦੇ ਉੱਤੋਂ ਪਾਣੀ ਕ੍ਰਾਸ ਹੋਣ ਤੋਂ ਬਾਅਦ ਸੋਲਾਂ ਸਤਾਰਾਂ ਐਸੇ ਪਿੰਡ ਨੇ ਇਧਰਲੀ ਸਾਈਡ ਜਿਨ੍ਹਾਂ ਦਾ ਸੰਪਰਕ ਜਿਹੜਾ ਉਹ ਟੁੱਟ ਚੁੱਕਾ ਹੈ ਔਰ ਸੰਪਰਕ ਸੁਲਤਾਨਪੁਰ ਲੋਧੀ ਦੇ ਨਾਲ ਟੁੱਟ ਗਿਆ ਉਹਨਾਂ ਪਿੰਡਾਂ ਦਾ। ਔਰ ਅੱਜ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਆ। ਤੁਸੀਂ ਦੇਖ ਰਹੇ ਹੋ ਕਿ ਅਸੀਂ ਇੱਕ ਟਰਾਲੀ ਦੇ ਵਿੱਚ ਜਾ ਰਹੇ ਹਾਂ ਔਰ ਅਸੀਂ ਅੱਗੇ ਪਹੁੰਚ ਕੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਤੁਸੀਂ ਦੇਖੋ, ਤੁਸੀਂ ਇਸ ਚੀਜ਼ ਦੇਖੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਪੁਲ ਦੇ ਉੱਪਰੋਂ ਟੱਪ ਰਿਹਾ ਔਰ ਉਹਦੇ ਨਾਲ ਪਿੰਡ ਦੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟ ਗਈ ਹੈ। ਔਰ ਹਾਲਾਤ ਇੱਥੇ ਇਸ ਤਰੀਕੇ ਦੇ ਨੇ ਕਿ ਲੋਕਾਂ ਦਾ ਇੱਧਰ ਉੱਧਰ ਜਾਣਾ ਔਖਾ ਹੈ। ਪ੍ਰਸ਼ਾਸਨ ਉੱਥੇ ਖੜਾ ਹੈ, ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਜਾਂ ਟਰੈਲੀ ਦੇ ਵਿੱਚ ਜਾਂ ਟਰੈਕਟਰ ਦੇ ਵਿੱਚ ਜਾਂ ਕਿਸੇ ਹੋਰ ਵੱਡੀ ਗੱਡੀ ਦੇ ਵਿੱਚ ਹੀ ਇੱਥੋਂ ਪਾਰ ਕਰਵਾਇਆ ਜਾ ਰਿਹਾ ਹੈ। ਮਾਹੌਲ ਬਹੁਤ ਇੱਥੇ ਜਿਹੜਾ ਹੈ ਉਹ ਇਸ ਤਰੀਕੇ ਦਾ ਹੋਇਆ ਪਿਆ ਕਿ ਤੁਸੀਂ ਡਰ ਡਰ ਲੱਗਦਾ ਹੈ ਕਿ ਪਾਣੀ ਦਾ ਵਹਾਅ ਕਿਸੇ ਵੀ ਸਮੇਂ ਤੇਜ਼ ਹੋ ਸਕਦਾ ਹੈ। ਸੋ ਜੋ ਆਪਾਂ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੀ ਗੱਲ ਕਰਦੇ ਸੀ, ਜਿਹਦੇ ਵਿੱਚ ਇੱਕ ਸੁਲਤਾਨਪੁਰ ਲੋਧੀ ਦੇ ਵੀ ਕੁਝ ਇਲਾਕੇ ਜਿਹੜੇ ਨੇ ਉਹ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ। ਸੋ ਉਸ ਦਾ ਮੰਜ਼ਰ ਜਿਹੜਾ ਇਸ ਟਾਈਮ ਤੁਸੀਂ ਦੇਖ ਪਾ ਰਹੇ ਹੋ।
ਸਰਕਾਰ ਤੋਂ ਕੀ ਨਹੀਂ ਗਿਆ ਹੁੰਦਾ, ਹੁਣ ਪੁਲ ਵੱਜਾ ਹੀ ਆ ਨਾ।
ਹਾਂਜੀ ਹਾਂਜੀ
ਕਿੰਨੀ ਦੁਨੀਆ ਉੱਥੇ ਬੈਠੀ ਆ, ਕਿੰਨੀ ਦੁਨੀਆ ਉੱਥੇ ਆਉਂਦੀ ਆ।
ਹੂੰ
ਤੇ ਜੇ ਸਾਡਾ ਇਸ ਤਰ੍ਹਾਂ ਦੂਜਾ ਮਰਾ ਦਰਿਆ ਦਾ ਹੱਲ ਕਰ ਦੇਣ ਤਾਂ ਅਸੀਂ ਕਾਹਦੇ ਤੋਂ ਰੋਈਏ?
ਇਹ ਮਤਲਬ ਇਹ ਦਿੱਕਤ ਹਰੇਕ ਸਾਲ ਆਉਂਦੀ ਹੈ ਜਾਂ ਦੋ ਸਾਲ ਬਾਅਦ, ਤਿੰਨ ਸਾਲ ਬਾਅਦ?
ਪਿਛਲੇ ਸਾਲ ਨਹੀਂ ਆਈ, ਉਦੋਂ ਪਿਛਲੇ ਸਾਲ ਆਈ।
ਅੱਛਾ ਜੀ। ਹੂੰ
ਇੱਕ ਕਣਕ ਝੋਨੇ ਦਾ ਸੀਜ਼ਨ ਅਸੀਂ ਵੱਢਿਆ ਤੇ ਦੂਜੇ ਦਾ ਝੋਨੇ ਦਾ ਫੇਰ ਪਾਣੀ ਆ ਗਿਆ।
ਫਿਰ ਪਾਣੀ ਆ ਗਿਆ।
ਹਾਂ, ਫੇਰ ਪਾਣੀ ਆ ਗਿਆ, ਏਦਾਂ ਹੀ ਪਾਣੀ ਆ।
ਇਹ ਇਹ ਇਸ ਵਾਰ ਕਿੰਨਾ ਕੁ ਨੁਕਸਾਨ ਹੋ ਗਿਆ?
ਉਦੋਂ ਵੀ ਇਸ ਤਰ੍ਹਾਂ ਹੀ ਝੋਨੇ ਦਾ ਉਦੋਂ ਹੀ ਇਸ ਤਰ੍ਹਾਂ ਹੀ ਨੁਕਸਾਨ ਹੋਇਆ ਸੀ।
ਅੱਛਾ ਜੀ।
ਹਾਂ,
ਤੁਸੀਂ ਮਤਲਬ ਸਰਕਾਰ ਤੋਂ ਮੰਗ ਕੀ ਕਰਦੇ ਆ ਕਿ ਕੀ ਹੱਲ ਕੀ ਹੋਣਾ ਚਾਹੀਦਾ, ਇਹਦਾ ਹੱਲ ਕੀ ਹੈ?
ਸਾਨੂੰ ਹੱਲ ਪੁੱਤ ਇਹ ਆ ਵੀ ਇਹ ਨਾ ਨਹਿਰੀ ਰੂਪ ਹੋ ਜੇ, ਨਹਿਰੀ ਰੂਪ ਹੋ ਜੇ, ਖਾ ਇਹ ਜਿਹੜਾ ਦਰਿਆ ਇਹ ਖਾ ਲਿਆ ਜਾਵੇ, ਪੱਥਰ ਲੱਗ ਜੇ, ਜਿਹੜਾ ਸਾਡੇ ਖੇਤਾਂ 'ਚ ਪਾਣੀ ਨਾ ਆਵੇ।
ਹੂੰ ਹੂੰ ਖੇਤਾਂ 'ਚ ਪਾਣੀ ਨਾ,
ਹਾਂ, ਖੇਤ ਸਾਡੇ ਪਾਣੀ ਨਾ ਆਵੇ ਫਸਲਾਂ 'ਚ। ਹੋਰ ਅਸੀਂ ਕੋਈ ਮੰਗ ਨਹੀਂ ਕਰਦੇ।
ਜਦੋਂ ਇੰਨਾ ਵਧੀਆ ਮਾਹੌਲ ਘਰ ਦਾ ਹੁੰਦਾ ਹੈ, ਮਤਲਬ ਤੁਸੀਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ, ਇੱਕਦਮ ਪਾਣੀ ਆ ਜਾਏ, ਕਿੱਦਾਂ ਦਾ ਮਾਹੌਲ?
ਇੱਕਦਮ ਕਾਲਜਾ ਨਿਕਲ
ਫਿਰ ਰੋਟੀ ਪਾਣੀ ਦਾ ਕਿੱਦਾਂ ਹੁੰਦਾ? ਮਤਲਬ ਇੱਦਾਂ ਦੇ ਪਾਣੀ 'ਚ ਤਾਂ ਚੁੱਲ੍ਹਾ ਵੀ ਚਲਾਉਣਾ ਔਖਾ।
ਰੋ ਪਾਣੀ ਦਾ ਚੁੱਲ੍ਹਾ ਕੀ ਆ, ਗੈਸ ਗੋਬਰ ਜਿਹਾ ਹੈਗਾ ਈ। ਉਹ ਦੂਜਾ ਬੱਤੀ ਵੀ ਇੱਕ ਮੌਕੇ ਆਉਂਦੀ, ਇੱਕ ਮੌਕੇ ਆਉਂਦੀ ਨਹੀਂ। ਗੈਸ ਗੋਬਰ ਆ ਸਾਡੇ ਕੋਲ, ਅਸੀਂ ਉਹਦੇ ਤੇ ਉਹ ਰੱਖ ਕੇ ਨਾ ਦੂਜੇ ਮਰੇ ਤੇ ਵਾਧੇ ਦੇ ਰੋਟੀਆਂ ਤੇ ਫੇਰ ਅਸੀਂ ਪਕਾਉਂਦੇ।
ਅੱਛਾ ਜੀ, ਜੀ ਜੀ, ਅੱਛਾ ਜੀ।
ਹਾਂ,
ਤੇ ਬੱਚਿਆਂ ਦੀ ਪੜ੍ਹਾਈ ਫਿਰ ਸਭ ਬੱਚੇ ਘਰ ਬੈਠੇ?
ਬੱਚਿਆਂ ਦੀ ਪੜ੍ਹਾਈ ਪੁੱਤ, ਤਿੰਨ ਬੱਚੇ ਆ, ਪੋਤਰੇ ਆ ਤਿੰਨ, ਅਸੀਂ ਉੱਥੇ ਬੇਰ ਸਾਹਿਬ ਘਲਾਏ ਆ।
ਹੂੰ
ਉਹ ਮੁੜ ਕੇ ਵਹੁਟੀਆਂ ਦੀਆਂ ਵੀ ਹੁਣ ਬੀਬੀ ਛੁੱਟੀਆਂ ਆ ਗਈਆਂ ਨੇ ਤੇ ਉਹ ਨਿਆਣੇ ਉੱਥੇ ਰਹਿੰਦੇ ਨੀ ਗੇ।
ਹੂੰ ਹੂੰ
ਹੁਣ ਅੱਜ ਆਖਣ ਡਏ ਬੀਬੀ ਤੂੰ ਹੀ ਆ ਜਾ ਉੱਥੇ।
ਸੋ ਤੁਸੀਂ ਦੇਖੋ, ਅਸੀਂ ਇਸ ਪਿੰਡ ਦੇ ਵਿੱਚ ਖੜੇ ਹਾਂ, ਹਾਲਾਤ ਕਿਸ ਤਰੀਕੇ ਦੇ, ਮਤਲਬ ਮੇਰੇ ਪਾਣੀ ਅਜੇ ਤੱਕ ਗਿੱਟਿਆਂ ਤੱਕ ਹੈ, ਉਹ ਇਹ ਘਰ ਦੇ ਵਿੱਚ ਆ ਕੇ ਥੋੜੀ ਉਚਾਈ ਤੇ ਆ ਗਿਆ ਸੀ, ਪਰ ਅੰਦਰ ਜੇ ਅਸੀਂ ਜਾਵਾਂਗੇ ਤੇ ਅੰਦਰ ਪਾਣੀ ਜਿਹੜਾ ਹੈ ਉਹ ਗੋਡਿਆਂ ਤੋਂ ਵੀ ਉੱਪਰ ਉੱਪਰ ਤੱਕ ਦਾ ਪਾਣੀ ਹੈ, ਮਤਲਬ ਘਰ ਸਾਰੇ ਡੁੱਬ ਚੁੱਕੇ ਨੇ। ਤੁਸੀਂ ਦੇਖੋ ਕਿ ਮੀਡੀਆ ਦੇ ਜਿਹੜੇ ਸਾਥੀ ਨੇ ਸਾਡੇ, ਉਹ ਤੁਹਾਨੂੰ ਅੰਦਰ ਨਜ਼ਰ ਆ ਰਹੇ ਹੋਣਗੇ। ਪਾਣੀ ਦੇ ਵਿੱਚ ਪਰਿਵਾਰ ਰੋ ਰੋ ਕੇ ਆਪਣੇ ਹਾਲ ਦੱਸ ਰਹੇ ਨੇ। ਮਤਲਬ ਹਰੇਕ ਚੀਜ਼ ਇਹਨਾਂ ਦੇ ਕੋਲ ਸੁਵਿਧਾ ਜਿਹੜੀ ਉਪਲਬਧ ਹੈ, ਪਰ ਉਸ ਦੇ ਬਾਵਜੂਦ ਵੀ ਜਦੋਂ ਪਾਣੀ ਆਉਂਦਾ ਫਿਰ ਇਹਨਾਂ ਪਰਿਵਾਰਾਂ ਦਾ ਉਹਦੇ ਉੱਤੇ ਬੱਸ ਨਹੀਂ ਚੱਲਦਾ। ਔਰ ਅੱਜ ਵੀ ਤੁਸੀਂ ਦੇਖਿਆ ਕਿ ਮਾਤਾ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਉਹ ਦੱਸ ਰਹੇ ਸੀ ਕਿ ਸਾਡਾ ਕੋਈ ਪੱਕਾ ਹੱਲ ਹੋਣਾ ਚਾਹੀਦਾ। ਘਰ ਕਿੰਨਾ ਵਧੀਆ ਬਣਿਆ ਹੋਇਆ। ਆਹ ਪਾਣੀ ਦੇਖੋ ਤੁਸੀਂ, ਪਾਣੀ ਦੇਖੋ ਕਿੰਨਾ ਕਿੰਨਾ, ਜਿੱਦਾਂ ਜਿੱਦਾਂ ਤੁਸੀਂ ਘਰ ਦੇ ਅੰਦਰ ਜਾਈ ਜਾਓਗੇ, ਉਹ ਦੇਖੋ ਪਾਣੀ ਦਾ ਲੈਵਲ ਕਿੰਨਾ ਵੱਧਦਾ ਜਾ ਰਿਹਾ। ਮਤਲਬ ਅੰਦਰ ਪਾਣੀ ਬਹੁਤ ਜ਼ਿਆਦਾ ਪਾਣੀ ਹੈ। ਇੱਥੇ ਜਿੱਥੇ ਅਸੀਂ ਖੜੇ ਹਾਂ ਇੱਥੇ ਪਾਣੀ ਭਾਵੇਂ ਗਿੱਟਿਆਂ ਤੱਕ ਲੱਗ ਰਿਹਾ, ਕਿਉਂਕਿ ਇੱਥੋਂ ਥੋੜ੍ਹੀ ਜਿਹੀ ਉੱਚੀ ਥਾਂ ਹੈ, ਪਰ ਅੰਦਰ ਪਾਣੀ ਬਹੁਤ ਜ਼ਿਆਦਾ ਹੈ। ਆਹ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਕੱਪੜੇ, ਪੱਖੇ, ਆ ਪਸ਼ੂ, ਸਾਰਾ ਮਤਲਬ ਸਾਰਾ ਕੁਝ ਤਹਿਸ ਨਹਿਸ ਹੋਇਆ ਪਿਆ। ਸਰਕਾਰ ਨੂੰ
ਸਰਕਾਰ ਪੁੱਤ ਸਭੋ ਕੁਝ ਕਰ ਸਕਦੀ ਹੈ, ਕੀ ਨਹੀਂ ਕਰ ਸਕਦੀ?
ਹੂੰ ਸਰਕਾਰ ਕਰ ਸਕਦੀ ਸਭ ਕੁਝ,
ਕਰ ਸਕਦੀ ਕਿ ਨਹੀਂ ਕਰ ਸਕਦੀ? ਚਲੋ ਸਾਡੇ ਵਰਗੇ ਮਾਤੜਾ ਤਾਂ ਕੀ ਕਰਨਾ ਵਾ।
ਹੂੰ ਪਰ ਬਹੁਤ ਮੁਸ਼ਕਲ ਆ। ਅਸੀਂ ਮਤਲਬ ਦੇਖ ਕੇ ਸਾਨੂੰ ਇਦਾਂ ਮਹਿਸੂਸ ਹੋ ਰਿਹਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ, ਕਿੰਨੇ ਦਿਨ ਹੋ ਗਏ ਇਹ ਲਗਾਤਾਰ ਤੁਸੀਂ ਇਸ ਹਾਲਾਤ ਦੇ ਵਿੱਚ ਬੈਠੇ?
ਸਾਨੂੰ ਅੱਜ ਛੇ ਦਿਨ ਹੋ ਚੱਲੇ।
ਛੇ ਦਿਨ ਹੋ ਗਏ।
ਹਾਂ, ਛੇ ਦਿਨ ਹੋ ਚੱਲੇ।
ਕੋਈ ਸਰਕਾਰ ਦਾ ਬੰਦਾ ਆਇਆ ਇੱਥੇ ਤੁਹਾਡੀ ਸਾਰ ਲਈ ਕਿਸੇ ਨੇ?
ਉਹ ਦੂਜੇ ਆਏ ਸੀ ਆਪਣੇ ਉਹ ਮੁਲਾਜ਼ਮ ਬਥੇ- ਬਥੇਰੇ ਆਉਂਦੇ ਰਹੇ ਆ।
ਅੱਛਾ ਜੀ।
ਕੋਈ ਪਾਣੀ ਦੇ ਗਿਆ, ਕੋਈ ਆ ਸੌਦਾ ਦੇ ਗਿਆ, ਕੋਈ ਪਾਣੀ ਦੇ ਗਿਆ, ਕੋਈ ਸੌਦਾ ਦੇ ਗਿਆ, ਬਸ।
ਹੂੰ
ਅਸੀਂ ਤਾਂ ਉਹ ਵੀ ਨਹੀਂ ਹਾਂ ਲੈਂਦੇ। ਅਸੀਂ ਆ ਵੀ ਇਹ ਸੌਦਾ ਨਹੀਂ ਅਸੀਂ ਲੈਣਾ, ਸਾਡਾ ਕੋਈ ਪੱਕਾ ਹੱਲ ਕਰੋ।
ਪੱਕਾ। ਕਿੰਨੇ ਕੁ ਲੋਕ ਆ ਮਾਤਾ ਜੀ ਇੱਥੇ ਪਿੰਡ ਦੇ ਵਿੱਚ?
ਇੱਥੇ ਬਥੇਰੇ ਆ ਪੁੱਤ, ਚਾਲੀ ਪੰਤਾਲੀ ਘਰ ਨੇ ਬੰਨ ਤੇ ਵੀ।
ਅੱਛਾ। ਓ ਹੋ ਹੋ। ਅੱਛਾ ਜੀ।
ਹੋਰ ਸਭ ਇਸ ਇਹੋ ਹੀ ਹਾਲ ਆ ਸਾਰਿਆਂ ਦਾ।
ਇਹੀ ਹਾਲ।
ਹਾਂ, ਇਹੋ ਹੀ ਹਾਲ ਆ ਸੋਹਣਿਆ।
ਚਲੋ, ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ, ਜਿੱਥੇ ਵੀ ਜਿਹੜੇ ਵੀ ਸਰਕਾਰ ਦੇ ਅ, ਅਦਾਰੇ ਨੇ, ਜਿਹੜੇ ਵੀ ਅਦਾਰੇ ਦੇ ਅੰਡਰ ਅੰਡਰ ਇਹ ਆਂਦਾ ਹੈ, ਮਤਲਬ ਜਿੰਨਾ ਕੁ ਵੀ ਹੱਲ ਹੋ ਸਕਦਾ ਹੱਲ ਹੋਣਾ ਚਾਹੀਦਾ।
ਉਹ ਨਾ ਕਰਨ।
ਲੋਕ ਬਹੁਤ ਪਰੇਸ਼ਾਨ ਆ ਔਰ ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਸਿਰਫ ਵੋਟਾਂ ਦੇ ਸਮੇਂ ਤੇ ਹੀ ਲੋਕ ਨਹੀਂ ਯਾਦ ਆਣੇ ਚਾਹੀਦੇ, ਵੋਟਾਂ ਤੋਂ ਬਾਅਦ ਵੀ ਸਾਡੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨੇ। ਇਹਨਾਂ ਨੇ ਵੋਟ ਦੇ ਕੇ ਆਪਣੀ ਜ਼ਿੰਮੇਵਾਰੀ ਨਿਭਾਤੀ, ਕੀ ਸਰਕਾਰਾਂ ਆਪਣੀ ਜ਼ਿੰਮੇਵਾਰੀਆਂ ਨਿਭਾ ਰਹੀਆਂ ਨੇ?
ਹਾਂ।
ਜੇ ਨਹੀਂ ਨਿਭਾ ਰਹੇ ਤਾਂ ਸਾਨੂੰ ਇਹਦੇ ਉੱਤੇ ਚਿੰਤਨ ਮੰਥਨ ਕਰਨਾ ਪਏਗਾ।